ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਸ਼ਲੋਕ ਜਿਹੜਾ ਉਹ ਵਿਚਾਰਨਾ ਹੈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਮਹਿਲਾ ਪਹਿਲਾ, ਵੱਡੀ ਵਡਿਆਈ ਜਾਂ ਵੱਡਾ ਨਾਉ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਵੀ ਉਸ ਪ੍ਰਭੂ ਦੀ ਸਿਫਤ ਸਲਾਹ ਕੀਤੀ ਨਹੀਂ ਜਾ ਸਕਦੀ ਜੀ, ਉਹਦੀ ਵਡਿਆਈ ਬਹੁਤ ਵੱਡੀ ਹੈ। ਜਾਂ ਆਪਾਂ ਇਹ ਆਖ ਲਈਏ ਵੀ ਉਸ ਦੀ ਵਡਿਆਈ ਦਾ ਅੰਤ ਨਹੀਂ ਹੈ, ਉਹਦੀ ਸਿਫਤ ਸਲਾਹ ਦਾ ਅੰਤ ਨਹੀਂ ਹੈ। ਆਪ ਜੀ ਜਪਜੀ ਸਾਹਿਬ ਦੇ ਅੰਦਰ ਬਚਨ ਪੜ੍ਹਦੇ ਹੋ, ਬਹੁਤਾ ਕਹੀਐ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਉ। ਬਹੁਤਾ ਕਹੀਐ ਬਹੁਤਾ ਹੋਏ। ਜਿਵੇਂ ਜਿਵੇਂ ਤੁਸੀਂ ਪਰਮਾਤਮਾ ਦੀ ਵਡਿਆਈ ਕਰਦੇ ਜਾਓਗੇ, ਵਡਿਆਈ ਵੱਧਦੀ ਜਾਏਗੀ। ਉਹਦੇ ਵਡਿਆਈ ਦੇ ਸ਼ਬਦ ਖਤਮ ਨਹੀਂ ਹੋ ਸਕਦੇ ਕਦੇ ਵੀ। ਸਾਡੀ ਰਸਨਾ ਥੱਕ ਜਾਏਗੀ, ਮਨੁੱਖ ਥੱਕ ਜਾਏਗਾ ਜੀ, ਪਰ ਪਰਮਾਤਮਾ ਦੀ ਵਡਿਆਈ ਦਾ ਅੰਤ ਨਹੀਂ ਹੈ। ਕਿਸੇ ਮਨੁੱਖ ਦੀ ਸਿਫਤ ਕਰਨੀ ਹੋਵੇ, ਮੈਂ ਵੈਸੇ ਉਦਾਹਰਨ ਦੇ ਰਿਹਾ ਆਪ ਜੀ ਨੂੰ, ਤੇ ਮਨੁੱਖ ਕਿੰਨੀ ਕੁ ਦੇਰ ਕਰ ਲੇਗਾ ਜੀ? ਅੱਧਾ ਘੰਟਾ, ਘੰਟਾ, ਫਿਰ ਉਹਦੀ ਵਡਿਆਈ ਦੇ ਬੋਲ ਜਿਹੜੇ ਖਤਮ ਹੋ ਜਾਣਗੇ, ਉਹਦੀ ਸਿਫਤ ਦੇ ਬੋਲ ਖਤਮ ਹੋ ਜਾਣਗੇ। ਪਰ ਪਰਮਾਤਮਾ ਦੀ ਵਡਿਆਈ ਦੇ, ਉਹਦੀ ਸਿਫਤ ਸਲਾਹ ਦੇ, ਗੁਣਾਂ ਦੇ ਬੋਲ ਕਦੇ ਖਤਮ ਹੀ ਨਹੀਂ ਹੋ ਸਕਦੇ। ਸਾਹਿਬ ਜੀ ਕਹਿੰਦੇ ਜਿਵੇਂ ਜਿਵੇਂ ਕਰਦੇ ਜਾਓਗੇ ਵਡਿਆਈ ਹੋਰ ਵੱਧਦੀ ਜਾਏਗੀ। ਜਿਹਵਾ ਏਕ ਕਵਨ ਗੁਣ ਕਹੀਐ, ਵੀ ਜੀਭ ਤਾਂ ਸਾਡੀ ਇੱਕ ਹੈ ਜੀ, ਪਰ ਤੇਰਾ ਕਿਹੜਾ ਕਿਹੜਾ ਗੁਣ ਅਸੀਂ ਬਿਆਨ ਕਰੀਏ, ਕਿਹੜੀ ਕਿਹੜੀ ਵਡਿਆਈ ਬਿਆਨ ਕਰੀਏ। ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਬੇਸ਼ੁਮਾਰ ਹੈ ਤੂੰ ਤਾਂ, ਬੇਅੰਤ ਗੁਣ ਨੇ ਤੇਰੇ। ਹੁਣ ਬਾਬਾ ਕਬੀਰ ਸਾਹਿਬ ਜੀ ਨੇ ਇੱਥੋਂ ਤੱਕ ਬਚਨ ਆਖ ਦਿੱਤੇ ਵੀ ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨਰਾਏ, ਬਸੂਦਾ ਕਾਗਦ ਜਿਉ ਕਰੋ, ਹਰ ਜਸ ਲਿਖਨ ਨ ਜਾਏ। ਕਹਿੰਦੇ ਸਾਰੇ ਸਮੁੰਦਰ ਦੇ ਪਾਣੀ ਦੀ ਸ਼ਾਹੀ ਬਣਾ ਲਈਏ ਜੀ, ਜਿੰਨਾ ਵੀ ਜੰਗਲ ਹੈ ਬਨਸਪਤੀ ਹੈ ਉਹਦੀ ਕਲਮ ਬਣਾ ਲਈਏ, ਤੇ ਧਰਤੀ ਨੂੰ ਕਾਗਜ਼ ਬਣਾ ਲਈਏ, ਇਹ ਸਭ ਕੁਝ ਵੀ ਕਰ ਲਈਏ, ਫਿਰ ਵੀ ਪਰਮਾਤਮਾ ਦੀ ਵਡਿਆਈ ਪੂਰੀ ਨਹੀਂ ਪੈ ਸਕਦੀ। ਇਹ ਵੀ ਚੀਜ਼ਾਂ ਛੋਟੀਆਂ ਰਹਿ ਜਾਣਗੀਆਂ ਜੀ, ਥੋੜੀਆਂ ਰਹਿ ਜਾਣਗੀਆਂ। ਚਾਹੇ ਸਾਰੀ ਧਰਤੀ ਨੂੰ ਅਸੀਂ ਕਾਗਜ਼ ਬਣਾ ਲਈਏ ਤੇ ਸਾਰੀ ਧਰਤੀ ਦੇ ਕਾਗਜ਼ ਨੂੰ ਬਣਾ ਕੇ ਵੀ ਪਰਮਾਤਮਾ ਦੀ ਵਡਿਆਈ ਲਿਖੀਏ, ਤੇ ਇਹ ਵੀ ਚੀਜ਼ਾਂ ਛੋਟੀਆਂ ਪੈ ਜਾਣਗੀਆਂ ਜੀ, ਫਿਰ ਵੀ ਉਹਦੀ ਵਡਿਆਈ ਦਾ ਅੰਤ ਨਹੀਂ ਹੈ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਉਸ ਪਰਮਾਤਮਾ ਦੀ ਵਡਿਆਈ ਦਾ ਅੰਤ ਨਹੀਂ ਹੈ ਜੀ। ਜਿੰਨੀ ਵਡਿਆਈ ਕਰਦੇ ਜਾਵਾਂਗੇ ਉਹ ਵਡਿਆਈਆਂ ਵੱਧਦੀਆਂ ਜਾਣਗੀਆਂ।
ਵੱਡੀ ਵਡਿਆਈ ਅੱਗੇ ਜਾ। ਇੱਥੇ ਜਿਹੜਾ ਜਾ ਸ਼ਬਦ ਹੈ ਨਾ, ਜਿਸ ਦਾ ਜਾਂ ਪ੍ਰਭੂ ਦਾ ਜਾਂ ਉਸ ਪ੍ਰਭੂ ਦਾ, ਹੁਣ ਥੋੜਾ ਜਿਹਾ ਸਮਝਿਓ, ਜਾ ਸ਼ਬਦ ਨਾ ਤੁਹਾਨੂੰ ਗੁਰਬਾਣੀ ਚ ਬੜੀ ਥਾਂ ਤੇ ਮਿਲੇਗਾ, ਬਹੁਤ ਜਗ੍ਹਾ ਤੇ, ਪਰ ਤੁਹਾਨੂੰ ਸਮਝਣਾ ਪਏਗਾ ਵੀ ਇਹ ਜਾ ਗੁਰੂ ਸਾਹਿਬ ਜੀ ਨੇ ਵਰਤੇ ਤੇ ਇੱਥੇ ਅਰਥ ਕੀ ਬਣਦੇ ਨੇ, ਇਹ ਸਾਨੂੰ ਸਮਝਣਾ ਪਏਗਾ, ਪ੍ਰਕਰਨ ਨੂੰ ਸਮਝਣਾ ਪਏਗਾ। ਮੈਂ ਇੱਕ ਦੋ ਨੁਕਤੇ ਦੇ ਦੇਣਾ। ਕਾਹੇ ਰੇ ਮਨ ਚਿਤਵਹਿ ਉਦਮ ਜਾ, ਉੱਥੇ ਜਾ ਸ਼ਬਦ ਹੈ ਨਾ ਜੀ, ਉੱਥੇ ਜਿਸ ਦਾ ਨਹੀਂ ਹੈ ਸ਼ਬਦ, ਉੱਥੇ ਅਰਥ ਨਹੀਂ, ਇਹ ਨਹੀਂ ਹੈ। ਉੱਥੇ ਜਾ ਦੇ ਅਰਥ ਹੈ ਵੀ ਜਦ ਕੀ, ਕਹਿੰਦੇ ਜਦੋਂ ਤੂੰ ਕਿਉਂ ਚਿੰਤਾ ਲੈਂਦਾ ਵੀ ਉਹਨੂੰ ਜਦੋਂ ਕੀ ਜਾਂ ਜਦ ਕੀ ਉਹਨੇ ਪੱਥਰਾਂ 'ਚ ਬੈਠੇ ਹੋਏ ਜਾਨਵਰਾਂ ਨੂੰ ਰਿਜ਼ਕ ਦੇ ਦਿੱਤਾ, ਉੱਥੇ ਅਰਥ ਬਣਨਗੇ। ਕਾਰੀ ਕੱਢੀ ਕਿਆ ਥੀਐ ਜਾ, ਇੱਥੇ ਜਾ ਹੀ ਸ਼ਬਦ, ਇਹਦੇ ਜਾ ਹੀ ਅਰਥ ਆਣਗੇ, ਹੋਰ ਨਹੀਂ ਅਰਥ ਬਣਨਗੇ ਇਹਦੇ, ਇਹਦੇ ਜਾ ਹੀ ਅਰਥ ਬਣਨਗੇ। ਉੱਥੇ ਹੁਣ ਸਾਨੂੰ ਵਾਰ-ਵਾਰ ਦੇਖਣਾ ਪਏਗਾ ਵੀ ਉੱਥੇ ਗੱਲ ਕਿਹੜੀ ਚੱਲ ਰਹੀ ਹੈ। ਜਾ ਕਰਤਾ ਸਿਰਠੀ ਕੋ ਸਾਜੇ, ਜਦੋਂ ਉੱਥੇ ਜਦੋਂ ਸ਼ਬਦ, ਜਦੋਂ ਉਹਨੇ ਸਿਰਟੀ ਨੂੰ ਸਾਜਿਆ, ਉੱਥੇ ਜਾ ਦੇ ਅਰਥ ਨੇ। ਇਸ ਲਈ ਜਦੋਂ ਵੀ ਗੁਰਬਾਣੀ ਨੂੰ ਪੜ੍ਹਨਾ ਨਾ, ਅਸੀਂ ਥੋੜਾ ਜਿਹਾ ਇਸ ਗੱਲ ਵੱਲ ਜ਼ਰੂਰ ਧਿਆਨ ਦੇ। ਵੇਖੋ, ਮੈਂ ਇੱਕ ਨੁਕਤਾ ਦਿਆਂ ਆਪ ਜੀ ਨੂੰ, ਇਹ ਅੱਗੇ ਆਪਾਂ ਪੰਕਤੀਆਂ ਵਿਚਾਰਨੀਆਂ, ਕਿਉਂਕਿ ਗੁਣ ਬਿਆਨ ਕੀਤੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਮਾਤਮਾ ਦੇ, ਕਿਹੜੇ ਕਿਹੜੇ ਗੁਣ ਨੇ। ਮੈਂ ਇੱਕ ਬੇਨਤੀ ਕਰਦੇ ਹਾਂ, ਗੁਰਬਾਣੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਜੀ। ਮਾਫ ਕਰਿਓ, ਮੈਂ ਇੱਥੇ ਨਹੀਂ ਆਖਦਾ ਵੀ ਤੁਸੀਂ ਸਿਮਰਨ ਨਾ ਕਰੋ, ਬਹੁਤ ਕਰੋ, ਰੱਜ ਕੇ ਕਰੋ, ਆਪਾਂ ਵੀ ਸ਼ੁਰੂ ਕੀਤਾ। ਮੈਂ ਇੱਥੇ ਇਹ ਵੀ ਨਹੀਂ ਆਖਦਾ ਵੀ ਅਸੀਂ ਸ਼ਬਦ ਨਾ ਪੜ੍ਹੀਏ, ਰੱਜ ਕੇ ਪੜ੍ਹੋ। ਫਿਰ ਮੈਂ ਇਹ ਵੀ ਬੇਨਤੀ ਕਰਦੇ ਹਾਂ, ਗੁਰਬਾਣੀ ਨੂੰ ਸਮਝੋ ਵੀ ਜ਼ਰੂਰ, ਗੁਰਬਾਣੀ ਨੂੰ ਵਿਚਾਰੋ ਵੀ ਜ਼ਰੂਰ। ਗੁਰੂ ਸਾਹਿਬ ਜੀ ਨੇ ਆਹ ਸ਼ਬਦ ਵਰਤਿਆ, ਇਕੱਠਾ ਸ਼ਬਦ ਕਿਉਂ ਵਰਤਿਆ? ਜੇ ਜਾ ਸ਼ਬਦ ਦੋ ਵਾਰੀ ਆਇਆ, ਕਿਉਂ ਆਇਆ? ਇਹਨੂੰ ਅਸੀਂ ਜ਼ਰੂਰ ਵਿਚਾਰੀਏ, ਜ਼ਰੂਰ ਸਮਝੀਏ। ਅਸੀਂ ਗੁਰਬਾਣੀ ਨੂੰ ਵਿਚਾਰਨਾ, ਸਮਝਣਾ ਬੜਾ ਲਾਜ਼ਮੀ ਹੈ ਜੀ। ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਜਿਚਰ, ਜਦੋਂ ਤੱਕ ਤੁਸੀਂ ਉਹਦੀ ਵਿਚਾਰ ਨਹੀਂ ਕਰਦੇ, ਤੁਸੀਂ ਸਮਝਦੇ ਨਹੀਂ। ਹੁਣ ਜੇ ਗੁਰਬਾਣੀ ਨੂੰ ਅਸੀਂ ਨਾ ਸਮਝਾਂਗੇ, ਨਾ ਵਿਚਾਰਾਂਗੇ, ਇੱਕ ਪੱਖ ਤੱਕ ਜੇ ਅਸੀਂ ਸੀਮਤ ਰਹਿ ਗਏ, ਤੇ ਕੱਲ੍ਹ ਨੂੰ ਰਲਗੜ ਹੋ ਗਿਆ, ਕਿਸੇ ਸਮਝ ਪਾਵਾਂਗੇ ਵੀ ਇੱਥੇ ਆ ਗਲਤੀ ਹੈ ਜੀ?
ਵੀ ਇੱਥੇ ਆਹ ਗਲਤੀ ਹੈ, ਲਿਖਣ ਵਾਲੇ 'ਚ ਆਹ ਗਲਤੀ ਹੈ ਜੀ। ਹੁਣ ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਕਈ ਗੁਰਦੁਆਰਿਆਂ 'ਚ ਪੰਕਤੀਆਂ ਲਿਖੀਆਂ ਨੇ, ਗਲਤ ਲਿਖੀਆਂ ਹੁੰਦੀਆਂ, ਚਾਹੇ ਔਂਕੜ ਦਾ ਗਲਤੀ ਹੈ, ਚਾਹੇ ਕੰਨੇ ਦੀ ਗਲਤੀ, ਚਾਹੇ ਸਿਹਾਰੀ ਦੀ ਗਲਤੀ ਹੈ, ਪਰ ਅਰਥ ਬਦਲਣਗੇ ਨਾ, ਉੱਥੇ ਅਰਥ ਤਾਂ ਚੇਂਜ ਹੋ ਜਾਣਗੇ। ਹੁਣ ਜੇ ਅਸੀਂ ਵਿਚਾਰਿਆ ਹੋਏਗਾ, ਸਮਝਿਆ ਹੋਏਗਾ, ਅਸੀਂ ਕਵਾਂਗੇ ਵੀ ਇਹ ਗਲਤ ਹੈ। ਜੇ ਨਹੀਂ ਵਿਚਾਰਿਆ, ਅਸੀਂ ਪੜ੍ਹ ਕੇ ਅੱਗੇ ਹੋ ਜਾਵਾਂਗੇ। ਬਸ ਮੈਂ ਬੇਨਤੀ ਕਰ ਰਿਹਾ ਵੀ ਗੁਰਬਾਣੀ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ ਜੀ। ਇਹ ਐਡਾ ਖਜ਼ਾਨਾ ਅਸੀਂ ਤਾਂ ਸਾਂਭਣਾ ਜੀ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਐਡਾ ਪਵਿੱਤਰ ਖਜ਼ਾਨਾ ਸਾਡੀ ਝੋਲੀ ਤਾਂ ਪਾ ਕੇ ਗਏ ਵੀ ਮੇਰੇ ਸਿੱਖ ਸਾਂਭਣਗੇ, ਤਿਆਰ ਕਰਕੇ ਦੇ ਕੇ ਗਏ ਸਾਨੂੰ, ਤੇ ਅਸੀਂ ਤਾਂ ਸਾਂਭਣਾ ਇਹਨੂੰ, ਅਸੀਂ ਤਾਂ ਵਿਚਾਰਨਾ। ਹੁਣ ਮੈਂ ਇੱਕ ਨੁਕਤਾ ਦਿਆਂ, ਮੈਂ ਨਾ ਇੱਕ ਲੈਕਚਰ ਸੁਣਿਆ ਸੀ, ਤੁਸੀਂ ਸ਼ਾਇਦ ਸੁਣਿਆ ਹੋਵੇਗਾ, ਜੇ ਨਹੀਂ ਸੁਣਿਆ ਤਾਂ ਸੁਣਿਓ। ਇਹ ਡਾਕਟਰ ਹਰਦੇਵ ਸਿੰਘ ਦਾ, ਉਹ ਬਹੁਤਾ ਵਾਇਰਲ ਨਹੀਂ, ਆਪਾਂ ਕਹਿੰਦੇ ਵੀ ਬਹੁਤ ਜਗ੍ਹਾ ਤੇ ਵਾਇਰਲ, ਕੋਈ ਜ਼ਿਆਦਾ ਨਹੀਂ ਹੈ, ਪਰ ਗੱਲਾਂ ਬਹੁਤ ਪਿਆਰੀਆਂ ਜੀ ਉਹਦੇ ਚ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਉਹਨੇ ਗੁਰਬਾਣੀ ਦੇ ਪ੍ਰਤੀ। ਹੁਣ ਉਹਨਾਂ ਨੇ ਦੱਸਿਆ ਹੈ ਤਾਂ ਉਹ ਘੰਟੇ ਦਾ ਲੈਕਚਰ ਵਿੱਚੋਂ ਮੈਂ ਦੋ ਨੁਕਤੇ ਸਾਂਝੇ ਕਰਨੇ ਤੁਹਾਡੇ ਨਾਲ। ਉਹਨਾਂ ਨੇ ਦੱਸਿਆ ਵੀ ਗੁਰਬਾਣੀ ਨੂੰ ਕਿਵੇਂ ਸਮਝੀਏ, ਵਿਧੀ ਦੱਸੀ ਜੀ ਉਹਨਾਂ ਨੇ ਵੀ ਗੁਰਬਾਣੀ ਨੂੰ ਕਿਵੇਂ ਸਮਝੀਏ। ਦੋ ਗੱਲਾਂ ਦਿੱਤੀਆਂ ਸੀ ਉਹਨੇ। ਪਹਿਲੀ ਗੱਲ ਉਹ ਕਹਿੰਦੇ ਅਰਦਾਸ ਕਰੋ, ਗੁਰੂ ਸਾਹਿਬ ਜੀ ਅੱਗੇ ਰੋਜ਼ ਅਰਦਾਸ ਕਰੋ ਵੀ ਸਾਹਿਬ ਜੀ ਤੇਰੀ ਗੁਰਬਾਣੀ ਮੈਨੂੰ ਸਮਝ ਆਵੇ, ਸਮਝ ਆਏਗੀ ਤਾਂ ਅਸੀਂ ਸਮਝਾਂਗੇ ਨਾ। ਗੁਰੂ ਅੱਗੇ ਰੋਜ਼ ਅਰਦਾਸ ਕਰੀਏ ਵੀ ਸਾਹਿਬ ਜੀ ਜੇ ਮੈਂ ਤੇਰਾ ਜਪਜੀ ਸਾਹਿਬ ਪੜ੍ਹਦਾ ਮੈਨੂੰ ਸਮਝ ਆਵੇ, ਰੋਜ਼ ਅਰਦਾਸ ਕਰੀਏ ਸੀ। ਫਿਰ ਉਹਨਾਂ ਨੇ ਉਦਾਹਰਨ ਦਿੱਤੀ, ਤੁਸੀਂ ਸ਼ਾਇਦ ਪੜ੍ਹਿਆ ਹੋਵੇ, ਭਾਈ ਸੁੱਖਾ ਸਿੰਘ ਹੋਏ ਨੇ ਜਿਨ੍ਹਾਂ ਨੇ ਗੁਰੂ ਬਿਲਾਸ ਪਾਤਸ਼ਾਹੀ ਦਸਵੀਂ ਲਿਖਿਆ ਜੀ ਅਨੰਦਪੁਰ ਸਾਹਿਬ 'ਚ, ਇਹ ਕਾਵਿ ਰੂਪ 'ਚ ਗ੍ਰੰਥ ਹੈ ਜੀ ਇਹ ਸਾਰਾ। ਉਹਨਾਂ ਨੇ ਉਹਦੇ ਵਿੱਚ ਹੀ ਜ਼ਿਕਰ ਕੀਤਾ ਹੈ ਵੀ ਕਹਿੰਦੇ ਛੋਟੇ ਹੁੰਦੇ ਮੇਰੇ ਮਾਤਾ ਪਿਤਾ ਚੜ੍ਹਾਈ ਕਰ ਗਏ, ਮੇਰਾ ਭਰਾ ਸੀ ਵੱਡਾ ਜੀ, ਤੇ ਅਸੀਂ ਪਟਨਾ ਸਾਹਿਬ ਦੀ ਯਾਤਰਾ ਨੂੰ ਚਲੇ ਗਏ, ਤੇ ਰਸਤੇ 'ਚ ਗੁਰਦੁਆਰਾ ਸਾਹਿਬ ਆਇਆ ਨਾਨਕ ਮਤਾ, ਕਹਿੰਦੇ ਉੱਥੇ ਅਸੀਂ ਪੜਾਅ ਕੀਤਾ, ਰੁਕੇ ਸੀ। ਕਹਿੰਦੇ ਮੇਰਾ ਭਰਾ ਬਿਮਾਰ ਹੋ ਗਿਆ ਬਹੁਤ, ਵੀ ਸਾਨੂੰ ਪਤਾ ਲੱਗ ਗਿਆ ਵੀ ਇੰਨਾ ਢਿੱਲਾ ਹੋ ਗਿਆ ਵੀ ਉਹ ਉੱਥੇ ਚੜ੍ਹਾਈ ਕਰ ਗਿਆ। ਕਹਿੰਦੇ ਉਸ ਤੋਂ ਪਹਿਲਾਂ ਮੈਂ ਆਪਣੇ ਭਰਾ ਨੂੰ ਆਖਿਆ ਵੀ ਹੁਣ ਮਾਂ ਪਿਓ ਚੜ੍ਹਾਈ ਕਰ ਗਏ, ਤੂੰ ਵੀ ਛੱਡ ਚੱਲਿਆ, ਮੈਂ ਕਿਹਦੇ ਸਹਾਰੇ ਰਵਾਂਗਾ। ਕਹਿੰਦੇ ਮੇਰੇ ਭਰਾ ਨੇ ਇੱਕੋ ਗੱਲ ਕਹੀ ਵੀ ਗੁਰੂ ਦਾ ਪੱਲਾ ਫੜ ਲੈ ਬਸ, ਗੁਰੂ ਹੀ ਪੱਕਾ ਸਹਾਈ ਹੈ, ਹੋਰ ਕੋਈ ਨਹੀਂ ਸਹਾਈ। ਕਹਿੰਦੇ ਫਿਰ ਪਟਨਾ ਸਾਹਿਬ ਲਈ ਦਰਸ਼ਨ ਲਈ ਗਏ, ਕਹਿੰਦੇ ਉੱਥੇ ਸੇਵਾ ਕੀਤੀ ਉਹਨਾਂ ਨੇ ਕਾਫੀ। ਸ਼ਸਤਰ ਰਾਗ ਮਾਲਾ ਕਹਿੰਦੇ ਇਹਨਾਂ ਨੂੰ ਸਮਝ ਨਹੀਂ ਆ ਰਹੀ ਸੀ।
ਕਹਿੰਦੇ ਬਹੁਤ ਕੋਸ਼ਿਸ਼ ਕੀਤੀ ਪਰ ਦਿਮਾਗ 'ਚ ਨਹੀਂ ਪੈ ਰਹੀ ਸੀ, ਸੁਰਤ ਦੇ ਅੰਦਰ ਟੇਕ ਹੀ ਨਹੀਂ ਰਹੀ ਸੀ ਅਰਥ। ਕਹਿੰਦੇ ਉਹਨਾਂ ਨੇ ਰੋਜ਼ ਅਰਦਾਸ ਕੀਤੀ ਗੁਰੂ ਕੋਲ ਵੀ ਤੇਰਾ ਜਿੰਨਾ ਵੀ ਖਜ਼ਾਨਾ ਹੈ ਨਾ, ਉਹ ਮੇਰੀ ਸਮਝ ਵਿੱਚ ਪਵੇ, ਮੇਰੀ ਸੁਰਤ ਵਿੱਚ ਟਿਕੇ। ਜੇ ਮੈਂ ਜਪਜੀ ਸਾਹਿਬ ਪੜ੍ਹਿਆ ਤਾਂ ਮੈਨੂੰ ਸਮਝ 'ਚ ਪਵੇ, ਮੈਨੂੰ ਪਤਾ ਤਾਂ ਲੱਗੇ ਤੁਸੀਂ ਕੀ ਆਖਦੇ ਜੇ। ਕਹਿੰਦੇ ਚਲੋ ਉਹਨਾਂ ਨੇ ਜ਼ਿਕਰ ਕੀਤਾ ਵੀ ਸੁਪਨੇ ਦੇ ਵਿੱਚ ਹੀ ਇਹ ਗੱਲ ਆਖੀ ਗਈ ਵੀ ਬਾਣੀ ਦੇ ਅਰਥ ਬਾਣੀ ਵਿੱਚ ਹੀ ਨੇ, ਬਾਣੀ ਨਾਲ ਜੁੜ। ਇਹ ਸੱਚ ਹੈ ਜੀ, ਬਾਣੀ ਦੇ ਅਰਥ ਬਾਣੀ ਵਿੱਚੋਂ ਹੀ ਮਿਲਣਗੇ, ਬਾਹਰੋਂ ਨਹੀਂ ਮਿਲਣਗੇ ਕਿੱਥੋਂ। ਜੇ ਸਵਾਲ ਗੁਰਬਾਣੀ ਦੇ ਵਿੱਚ ਪਿਆ ਤੇ ਉਹਦਾ ਜਵਾਬ ਵੀ ਗੁਰਬਾਣੀ ਦੇ ਵਿੱਚ ਪਿਆ ਜੀ, ਕਿਸੇ ਕੋਲ ਪੁੱਛਣ ਦੀ ਲੋੜ ਹੀ ਨਹੀਂ ਸਾਨੂੰ, ਜੇ ਅਸੀਂ ਵਿਚਾਰਦੇ ਹਾਂ ਤੇ ਸਮਝਦੇ ਹਾਂ। ਜੇ ਗੁਰਬਾਣੀ 'ਚ ਸਵਾਲ ਆਇਆ ਨਾ ਤੇ ਉਹਦਾ ਅਰਥ ਵੀ, ਉਹਦਾ ਜਵਾਬ ਵੀ ਤੁਹਾਨੂੰ ਗੁਰਬਾਣੀ 'ਚ ਮਿਲੇਗਾ। ਇਹ ਹੋ ਹੀ ਨਹੀਂ ਸਕਦਾ ਵੀ ਇਕੱਲਾ ਸਵਾਲ ਹੋਵੇ ਤੇ ਉਹਦਾ ਜਵਾਬ ਨਾ ਹੋਵੇ। ਕਹਿੰਦੇ ਉਹ ਅਰਦਾਸ ਐਸੀ ਪ੍ਰਵਾਨ ਹੋਈ ਤੇ ਐਡਾ ਵੱਡਾ ਗ੍ਰੰਥ ਲਿਖ ਦਿੱਤਾ ਉਹਨਾਂ ਨੇ, ਐਡੀ ਬਖਸ਼ਿਸ਼ਾਂ ਹੋਈਆਂ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਅਰਦਾਸ ਕਰਿਆ ਕਰੀਏ ਜੀ ਗੁਰੂ ਸਾਹਿਬ ਕੋਲ ਰੋਜ਼, ਵੀ ਜਿਹੜੀ ਅਸੀਂ ਬਾਣੀ ਪੜ੍ਹਦੇ ਹਾਂ ਸਾਨੂੰ ਸਮਝ ਵਿੱਚ ਆਵੇ, ਸਾਨੂੰ ਪਤਾ ਲੱਗੇ। ਮਨ ਨਹੀਂ ਮੰਨਦਾ, ਚਲੋ ਮਨ ਪੜ੍ਹ ਤਾਂ ਲੈਂਦਾ ਗੁਰਬਾਣੀ, ਪਰ ਵਿਚਾਰਨ ਦੇ ਪ੍ਰਤੀ ਬੜੀ ਢਿੱਲ ਵਰਤ ਲੈਂਦਾ ਹੈ, ਸਮਝਣ ਦੇ ਪ੍ਰਤੀ ਬੜੀ ਢਿੱਲ ਵਰਤਦਾ ਜੀ ਇਹ। ਤੇ ਗੁਰੂ ਕੋਲੋਂ ਅਰਦਾਸ ਕਰੇ। ਤੇ ਦੂਜਾ ਨੁਕਤਾ ਉਹਨਾਂ ਨੇ ਫਿਰ ਦਿੱਤਾ ਵੀ ਗੁਰਬਾਣੀ ਕਿਸ ਵਾਸਤੇ ਮਿਲੀ ਹੈ ਸਾਨੂੰ। ਇਹ ਜਿਹੜੀ ਗੁਰਬਾਣੀ ਹੈ ਨਾ, ਹੁਣ ਇਹ ਵੀ ਨੁਕਤਾ ਬੜਾ ਪਿਆਰਾ ਹੈ ਜੀ ਵੀ ਇਹ ਗੁਰਬਾਣੀ ਸਾਨੂੰ ਕਿਸ ਵਾਸਤੇ ਮਿਲੀ ਹੈ। ਹੁਣ ਕੋਈ ਵੀ ਚੀਜ਼ ਹੈ, ਸਾਨੂੰ ਪਤਾ ਹੁੰਦਾ ਨਾ ਵੀ ਆਹ ਕਿਸ ਵਾਸਤੇ ਚੀਜ਼ ਪਈ ਹੈ, ਕਿਸ ਵਾਸਤੇ ਨਹੀਂ ਹੈ, ਉਹਦਾ ਪਤਾ ਹੁੰਦਾ। ਹੁਣ ਗੁਰਬਾਣੀ ਨੂੰ ਤਾਂ ਅਸੀਂ ਸਮਝੀਏ ਵੀ ਇਹ ਕਿਸ ਵਾਸਤੇ ਸਾਨੂੰ ਮਿਲੀ ਹੈ। ਫਿਰ ਉਹਨਾਂ ਨੇ ਉਦਾਹਰਨ ਦਿੱਤੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਰਬਾਰ ਲੱਗਿਆ ਜੀ ਅਨੰਦਪੁਰ ਸਾਹਿਬ ਦੇ ਵਿੱਚ, ਤੇ ਇੱਕ ਸ਼ਖਸ ਆਇਆ ਬੜਾ ਓਪਰਾ ਜਿਹਾ। ਚਲੋ ਉਹਨਾਂ ਨੇ ਤਾਂ ਇਹ ਲਿਖਿਆ ਵੀ ਬ੍ਰਹਮਾ ਆਇਆ, ਉਹਨਾਂ ਨੇ ਆਪਣੇ ਗ੍ਰੰਥ 'ਚ ਇਹ ਲਿਖੀ ਗੱਲ। ਬੜਾ ਓਪਰਾ ਜਿਹਾ ਸੀ ਜੀ। ਉਹਨੇ ਕੁਝ ਭੇਟਾ ਕੀਤਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ। ਆਪਾਂ ਸਮਝਣਾ ਵੀ ਗੁਰਬਾਣੀ ਕਿਸ ਵਾਸਤੇ ਮਿਲੀ ਹੈ ਸਾਨੂੰ। ਤੇ ਉਹ ਕੁਝ ਭੇਟਾ ਕੀਤਾ ਤੇ ਚਲਾ ਗਿਆ, ਕੁਝ ਨਹੀਂ ਬੋਲਿਆ। ਤੇ ਸਿੰਘਾਂ ਨੇ ਪੁੱਛ ਲਿਆ, ਗੁਰੂ ਸਾਹਿਬ ਜੀ ਇਹ ਓਪਰਾ ਜਿਹਾ ਮਨੁੱਖ ਕੌਣ ਸੀ ਤੇ ਤੁਹਾਡੇ ਚਰਨਾਂ 'ਚ ਕੀ ਰੱਖ ਕੇ ਗਿਆ? ਤੇ ਸਾਹਿਬ ਜੀ ਕਹਿੰਦੇ ਇਹ ਮੇਰੇ ਚਰਨਾਂ 'ਚ ਅਨਲ ਪੰਛੀ ਦੇ ਖੰਭ ਰੱਖ ਕੇ ਗਿਆ। ਹੁਣ ਉਦਾਹਰਨ ਹੈ ਜੀ ਇਹ, ਅਨਲ ਪੰਛੀ ਦੇ ਖੰਭ ਰੱਖ ਕੇ ਗਿਆ। ਕਹਿੰਦੇ ਫਿਰ ਇਹਦਾ ਕੀ ਮਤਲਬ ਹੈ ਜੀ? ਤੇ ਸਾਹਿਬ ਜੀ ਨੇ ਕੀ ਕੀਤਾ ਵੀ ਉਹ ਤੀਰ ਬੰਨ੍ਹ ਕੇ ਨਾ ਉਹਦੇ ਨਾਲ ਖੰਭ ਦੇ ਨਾਲ ਛੱਡੇ, 5 ਤੀਰ ਛੱਡੇ ਅਲੱਗ-ਅਲੱਗ ਜਗ੍ਹਾ 'ਚ।
ਤੇ ਗੁਰੂ ਸਾਹਿਬ ਜੀ ਕਹਿੰਦੇ ਜਾਓ ਤੀਰ ਲੈ ਕੇ ਆਓ। ਹੁਣ 1.25 ਕੋਹ ਦੀ ਦੂਰੀ ਤੇ ਤੀਰ ਮਾਰੇ ਸਨ, ਪਰ ਜਿੱਥੇ ਜਿੱਥੇ ਸੱਟੇ ਜਿਹੜੀ ਦਿਸ਼ਾਵਾਂ ਚ ਉਧਰ ਤੀਰ ਮਿਲੇ ਨਹੀਂ। ਤੇ ਸਿੰਘ ਪੁੱਛਦੇ ਸਾਹਿਬ ਜੀ ਤੀਰ ਤਾਂ ਸਾਨੂੰ ਮਿਲੇ ਨਹੀਂ। ਕਹਿੰਦੇ ਮਿਲਨੇ ਵੀ ਨਹੀਂ। ਕਹਿੰਦੇ ਕਿਉਂ? ਕਹਿੰਦੇ ਜਿਹੜਾ ਅਨਲ ਪੰਛੀ ਹੈ ਨਾ, ਇਹ ਧਰਤੀ ਤੇ ਆਰਾਮ ਕਰਨ ਲਈ ਨਹੀਂ ਬੈਠਦਾ, ਇਹਦੀ ਦੁਨੀਆ ਹੀ ਆਕਾਸ਼ ਹੈ ਜੀ, ਆਕਾਸ਼ 'ਚ ਰਹਿੰਦਾ ਹਮੇਸ਼ਾ। ਤੇ ਇਹਦੇ ਪੰਖਾਂ ਦਾ ਸੁਭਾਅ ਹੈ, ਜਿੱਥੋਂ ਆਏ ਨੇ ਉੱਥੇ ਹੀ ਲੈ ਜਾਂਦੇ ਨੇ, ਇਹ ਆਸਮਾਨ ਤੇ ਹੀ ਲੈ ਜਾਣਗੇ। ਇਹ ਜਿੱਥੋਂ ਆਏ ਹੈ ਨਾ ਉੱਥੇ ਹੀ ਲੈ ਜਾਣਗੇ ਵਾਪਸ। ਇਹਦੇ ਨਾਲ ਵੀ ਕੋਈ ਅਟੈਚ ਹੋ ਜੇ, ਇਹਦੇ ਨਾਲ ਵੀ ਖਹਿ ਹੋ ਜੇ, ਉਹਨੂੰ ਵੀ ਉੱਥੇ ਹੀ ਲੈ ਜਾਣਗੇ ਜਿੱਥੋਂ ਇਹ ਆਏ ਨੇ। ਹੁਣ ਗੁਰਬਾਣੀ ਜਿੱਥੋਂ ਆਈ ਹੈ ਸਾਨੂੰ ਉੱਥੇ ਹੀ ਲੈ ਕੇ ਜਾਏਗੀ ਜੀ। ਹੁਣ ਗੁਰਬਾਣੀ ਕਿੱਥੋਂ ਆਈ ਹੈ? ਜੈਸੀ ਮੈਂ ਆਵੈ ਖਸਮ ਕੀ ਬਾਣੀ, ਧੁਰ ਕੀ ਬਾਣੀ ਆਈ। ਇਹ ਸੱਚੇ ਦੇ ਦਰਬਾਰ ਚੋਂ ਆਈ ਹੈ ਜੀ, ਪਰਮਾਤਮਾ ਦੇ ਦਰ ਤੋਂ ਆਈ ਹੈ, ਤੇ ਇਹਨੇ ਸਾਨੂੰ ਉੱਥੇ ਹੀ ਲੈ ਕੇ ਜਾਣਾ ਹੈ, ਉੱਥੇ ਹੀ ਪ੍ਰਵਾਨ ਕਰਨਾ ਜੀ ਇਹਨੇ, ਜਿੱਥੋਂ ਇਹ ਗੁਰਬਾਣੀ ਆਈ ਹੈ। ਹੁਣ ਜੇ ਅਸੀਂ ਗੁਰਬਾਣੀ ਨੂੰ ਸਮਝਾਂਗੇ, ਵਿਚਾਰਾਂਗੇ, ਫਿਰ ਹੀ ਸਾਨੂੰ ਗੁਰਬਾਣੀ ਉੱਥੇ ਲੈ ਕੇ ਜਾਏਗੀ ਨਾ। ਅਸੀਂ ਥੋੜਾ ਜਿਹਾ ਵਿਚਾਰੀਏ ਵੀ ਗੁਰਬਾਣੀ ਜਿੱਥੋਂ ਆਈ ਹੈ ਸਾਨੂੰ ਉੱਥੇ ਹੀ ਲੈ ਕੇ ਜਾਏਗੀ ਇਹ, ਤੇ ਪਰਮਾਤਮਾ ਦੇ ਦਰ ਤੋਂ ਆਈ ਹੈ ਜੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਸਾਫ਼ ਆਖੀ ਵੀ ਇਹ ਧੁਰ ਕੀ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੇਸੜਾ ਕਰੀ ਗਿਆਨ ਵੇ ਲਾਲੋ। ਹੁਣ ਗਿਆਨ ਕਦੋਂ ਮਿਲੇਗਾ ਸਾਨੂੰ? ਜਦੋਂ ਸਮਝਾਂਗੇ ਅਸੀਂ, ਵਿਚਾਰਾਂਗੇ। ਇਸ ਲਈ ਮੇਰੇ ਸਮੇਤ ਬੇਨਤੀ ਹੈ ਵੀ ਜ਼ਰੂਰੀ ਹੈ ਜੀ, ਲਾਜ਼ਮੀ ਹੈ, ਹਰ ਪੱਖ ਵਰਤਾਈਏ, ਪਰ ਗੁਰਬਾਣੀ ਨੂੰ ਜ਼ਰੂਰ ਵਿਚਾਰੀਏ। ਥੋੜਾ ਜਿਹਾ, ਥੋੜਾ ਜਿਹਾ ਸਮਾਂ ਕੱਢ ਕੇ, ਜੇ ਮਨ ਵੈੜਾ ਨਹੀਂ ਮੰਨਦਾ ਤੇ ਗੁਰੂ ਅੱਗੇ ਅਰਦਾਸ ਕਰੀਏ, ਬੇਨਤੀ ਕਰੀਏ ਵੀ ਸਾਹਿਬ ਜੀ ਜੋ ਮੈਂ ਪੜ੍ਹਦਾ ਉਹ ਮੇਰੀ ਮੱਤ ਵਿੱਚ ਵੀ ਤਾਂ ਟਿਕੇ, ਉਹ ਮੇਰੀ ਸਮਝ ਵਿੱਚ ਤਾਂ ਆਵੇ, ਤਾਂ ਕਿ ਮੈਂ ਵੀ ਉੱਥੇ ਪ੍ਰਵਾਨ ਹੋ ਸਕਾਂ ਜਿੱਥੋਂ ਲੈ ਕੇ ਜਾਣਾ ਸਾਨੂੰ, ਜਿੱਥੇ ਪ੍ਰਵਾਨ ਕਰਨਾ ਹੈ। ਇਸ ਲਈ ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਸਾਹਿਬ ਜੀ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਵੱਡੀ ਵਡਿਆਈ ਜਾਂ ਵੱਡਾ ਨਾਮ, ਬਹੁਤ ਖਜ਼ਾਨਾ ਜੀ ਵੱਡਾ ਹੈ, ਜੇ ਅਸੀਂ ਵਿਚਾਰਨਾ ਸ਼ੁਰੂ ਕਰੀਏ ਤਾਂ। ਇੱਕ ਵਾਰੀ ਮਨ ਮਾਰ ਕੇ ਇਹਨੂੰ ਵਿਚਾਰਨਾ ਸ਼ੁਰੂ ਕਰੋ, ਫਿਰ ਹੌਲੀ ਹੌਲੀ ਆਨੰਦ ਬੜਾ ਵੱਜੇਗਾ ਜੀ ਵੀ ਗੁਰੂ ਸਾਹਿਬ ਨੇ ਆਹ ਕੁਝ ਬਖਸ਼ਿਸ਼ ਕੀਤਾ ਹੈ। ਤੁਹਾਨੂੰ ਜਪਜੀ ਸਾਹਿਬ 'ਚ ਬੜਾ ਕੁਝ ਮਿਲ ਜਾਣਾ ਹੈ। ਵੀ ਅਸੀਂ ਤਾਂ ਰੋਜ਼ ਪੜ੍ਹਦੇ ਸੀ ਵੀ ਆਹ ਦੇ ਆਹ ਅਰਥ ਏਡੇ ਵਧੀਆ। ਜਿਵੇਂ ਵਿਚਾਰੋਗੇ ਤੁਸੀਂ ਆਪਣੇ ਆਪ ਡੂੰਘਿਆਈ 'ਚ ਉਤਰਦੇ ਜਾਓਗੇ, ਆਪਣੇ ਆਪ ਗੁਰੂ ਸਾਹਿਬ ਬਖਸ਼ਿਸ਼ ਕਰਨਗੇ। ਇਸ ਲਈ ਥੋੜੀ ਜਿਹੀ ਖੇਚਲ ਜ਼ਰੂਰ ਕਰੀਏ ਇਸ ਪੱਖ ਤੋਂ, ਜਿਹੜੇ ਆਪਾਂ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਵੱਡੀ ਵਡਿਆਈ ਜਾਂ ਵੱਡਾ ਨਾਉ, ਉਹਦਾ ਨਾਮਣਾ ਬੜਾ ਵੱਡਾ ਹੈ ਜੀ। ਇਹ ਉਹਦਾ ਇੱਕ ਗੁਣ ਹੈ, ਇਹ ਉਹਦੀ ਇੱਕ ਸਿਫਤ ਹੈ। ਵੱਡੀ ਵਡਿਆਈ ਭਾਵ ਉਹਦੀ ਇੱਕ ਸਿਫਤ ਹੈ ਵੀ ਉਹਦਾ ਨਾਮਣਾ ਬਹੁਤ ਵੱਡਾ ਹੈ, ਉਹਦੇ ਨਾਮ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਵੱਡੀ ਵਡਿਆਈ ਜਾਂ ਸੱਚ ਨਿਆਉ, ਨਿਆਉ ਵੀ ਉਹਦਾ ਸੱਚ ਹੈ ਜੀ, ਝੂਠ ਨਹੀਂ ਚੱਲਦਾ ਜੀ। ਜੋ ਸੱਚ ਹੈ ਉਹ ਪ੍ਰਤੱਖ ਰੂਪ ਤੇ ਪ੍ਰਗਟ ਹੈ ਜੀ ਉਹਦੇ ਘਰ 'ਚ। ਇਹ ਵੀ ਉਹਦਾ ਇੱਕ ਗੁਣ ਹੈ ਵੀ ਜਿੱਥੇ ਸੱਚ ਹੈ ਉੱਥੇ ਸੱਚ, ਜਿੱਥੇ ਝੂਠ ਹੈ ਝੂਠ ਹੈ, ਉਹਨੂੰ ਬਦਲ ਨਹੀਂ ਸਕਦਾ ਇਹਦੇ ਦਰ 'ਚ। ਇਹ ਵੀ ਉਹਦਾ ਇੱਕ ਗੁਣ ਹੈ, ਇਹ ਵੀ ਉਹਦੀ ਇੱਕ ਸਿਫਤ ਹੈ। ਵੱਡੀ ਵਡਿਆਈ ਇਹ ਵੀ ਉਹਦੀ ਇੱਕ ਬੜੀ ਵੱਡੀ ਵਡਿਆਈ ਹੈ ਵੀ ਉਹਦਾ ਨਿਆਉ ਸੱਚ ਹੈ ਹਮੇਸ਼ਾ। ਵੱਡੀ ਵਡਿਆਈ ਜਾਂ ਨਿਹਚਲ ਥਾਂ ਅਡੋਲ ਆਸਣ ਹੁੰਦਾ, ਇਹ ਵੀ ਉਹਦੀ ਇੱਕ ਵਡਿਆਈ ਹੈ ਜੀ, ਸਿਫਤ ਹੈ ਉਹਦੀ ਪਰਮਾਤਮਾ ਦੀ ਵੀ ਉਹਦਾ ਆਸਣ ਜਿਹੜਾ ਨਾ, ਤਖਤ ਜਿਹੜਾ ਉਹ ਅਡੋਲ ਹੈ, ਉਹਦੇ ਤਖਤ ਨੂੰ ਕੋਈ ਨਹੀਂ ਹਿਲਾ ਸਕਦਾ, ਉਹਦੇ ਤਖਤ ਨਾਲ ਕੋਈ ਛੇੜਖਾਨੀ ਵੀ ਨਹੀਂ ਕਰ ਸਕਦਾ ਜੀ। ਦੁਨੀਆ 'ਚ ਬੜੇ ਤਖਤ ਹੋਣਗੇ ਜਿਹੜੇ ਢਹਿ ਵੀ ਗਏ ਹੋਣਗੇ, ਢਹਿ ਢੇਰੀ ਹੋ ਗਏ ਹੋਣਗੇ ਤੇ ਹੋ ਵੀ ਜਾਂਦੇ ਜੀ। ਜਿਹੜੇ ਦੁਨਿਆਵੀ ਤੌਰ ਤੇ ਤਖਤ ਨੇ ਉਹ ਢਹਿ ਢੇਰੀ ਹੋ ਜਾਂਦੇ ਨੇ। ਵੱਡੇ ਵੱਡੇ ਰਾਜੇ ਮਹਾਰਾਜੇ ਆਏ, ਉਹਨਾਂ ਦੇ ਢਹਿ ਢੇਰੀ ਹੋ ਗਏ, ਪਰ ਪਰਮਾਤਮਾ ਦਾ ਤਖਤ ਜਿਹੜਾ ਹੈ ਨਾ ਉਹ ਕਦੇ ਢਹਿ ਢੇਰੀ ਨਹੀਂ ਹੋ ਸਕਦਾ ਜੀ। ਇਹ ਸਿਫਤ ਉਹਦੀ ਬੜੀ ਵੱਡੀ, ਇਹ ਵਡਿਆਈ ਹੈ ਜੀ ਵੀ ਪਰਮਾਤਮਾ ਦਾ ਆਸਣ ਜਿਹੜਾ ਅਡੋਲ ਹੈ, ਉਹਦੇ ਆਸਣ ਨੂੰ ਕੋਈ ਡੁਲਾ ਨਹੀਂ ਸਕਦਾ, ਉਹਦੇ ਆਸਣ ਨੂੰ ਕੋਈ ਵੀ ਡੁਲਾ ਨਹੀਂ ਸਕਦਾ, ਉਹਦੇ ਆਸਣ ਨੂੰ ਢਹਿ ਢੇਰੀ ਨਹੀਂ ਕਰ ਸਕਦਾ। ਵੱਡੀ ਵਡਿਆਈ ਜਾਂ ਨਿਹਚਲ ਥਾਂ, ਵੱਡੀ ਵਡਿਆਈ ਜਾਣੈ ਅਲਾਓ। ਇੱਥੇ ਆਪਾਂ ਥੋੜਾ ਜਿਹਾ ਵਿਚਾਰ ਲਈਏ। ਅਲਾਓ ਦਾ ਮਤਲਬ ਹੈ ਵੀ ਅਲਾਪ ਨੂੰ, ਜੀਵਾਂ ਦੇ ਬਚਨਾਂ ਨੂੰ, ਜੋ ਕੁਝ ਜੀਵ ਬੋਲਦੇ ਆ, ਚਾਹੇ ਉਹ ਮਨ 'ਚ ਰੱਖਦੇ ਆ, ਉਹ ਸਭ ਕੁਝ ਜਾਣਦਾ ਹੈ, ਜਿਹਨੂੰ ਅਸੀਂ ਅੰਤਰਜਾਮੀ ਵੀ ਕਹਿ ਦਿੰਦੇ ਹਾਂ ਵੀ ਪਰਮਾਤਮਾ ਅੰਤਰਜਾਮੀ ਹੈ, ਉਹ ਸਾਡੇ ਸਾਰੇ ਬੋਲਾਂ ਨੂੰ ਜਾਣਦਾ ਹੈ। ਜੇ ਆਪਾਂ ਇਹ ਆਖ ਦਈਏ ਵੀ ਉਹ ਸਾਡੀ ਅਰਦਾਸਾਂ ਨੂੰ ਸੁਣਦਾ ਹੈ, ਇਹ ਉਹਦੀ ਵਡਿਆਈ ਹੈ। ਵੱਡੀ ਵਡਿਆਈ ਜਾਣੈ, ਉਹ ਜਾਣਦਾ ਹੈ। ਅਲਾਓ, ਜੋ ਵੀ ਅਸੀਂ ਅਰਦਾਸ ਦੇ ਰੂਪ 'ਚ ਬਿਆਨ ਕਰਦੇ ਹਾਂ, ਜੋ ਵੀ ਬਿਰਥਾ ਬਿਆਨ ਕਰਦੇ ਹਾਂ, ਉਹ ਸਭ ਕੁਝ ਪਰਮਾਤਮਾ ਜਾਣਦਾ ਹੈ। ਹੁਣ ਦੇਖੋ, ਇਹ ਬੜੀ ਵੱਡੀ ਪਾਵਰ ਬਖਸ਼ੀ ਹੈ ਜੀ ਗੁਰੂ ਸਾਹਿਬ ਨੇ ਸਾਨੂੰ। ਅਰਦਾਸ ਸਾਡੇ ਜੀਵਨ ਦਾ ਬੜਾ ਮਹੱਤਵਪੂਰਨ ਪੱਖ ਹੈ ਜੀ, ਬਹੁਤ ਜ਼ਰੂਰੀ ਹੈ ਅਰਦਾਸ। ਜਿੱਥੇ ਕੋਈ ਵੀ ਸਾਥ ਨਹੀਂ ਦਿੰਦਾ ਨਾ, ਜਿੱਥੇ ਕੋਈ ਵੀ ਬਾਂਹ ਨਹੀਂ ਫੜਦਾ, ਜਿੱਥੇ ਕੋਈ ਵੀ ਸਹਾਰਾ ਨਹੀਂ ਬਣਦਾ, ਉੱਥੇ ਸਾਨੂੰ ਅਰਦਾਸ ਕੰਮ ਆਉਂਦੀ ਹੈ।
ਉੱਥੇ ਇੱਕੋ ਹੀ ਚਾਰਾ ਹੁੰਦਾ ਸਾਡੇ ਕੋਲ ਜੀ ਵੀ ਅਰਦਾਸ ਕਰੀਏ। ਤੇ ਅਰਦਾਸ ਸਾਡੇ ਜੀਵਨ ਦਾ ਬੜਾ ਮਹੱਤਵਪੂਰਨ ਪੱਖ ਹੈ ਜੀ, ਜਾਂ ਮੈਂ ਇਹ ਆਖਦੇ ਵੀ ਅਰਦਾਸ ਸਾਡੇ ਜੀਵਨ ਦੀ ਸਭ ਤੋਂ ਵੱਡੀ ਲੋੜ ਹੈ, ਸਭ ਤੋਂ ਵੱਡੀ ਜ਼ਰੂਰਤ ਹੈ। ਜਿੱਥੇ ਕੋਈ ਵੀ ਸਹਾਰਾ ਨਹੀਂ ਬਣਦਾ, ਉੱਥੇ ਅਸੀਂ ਅਰਦਾਸ ਕਰਨੀ ਹੈ। ਤੇ ਇਹ ਮੈਂ ਬੇਨਤੀ ਕੀਤੀ ਵੀ ਇਹ ਬੜੀ ਵੱਡੀ ਪਾਵਰ ਦਿੱਤੀ ਗੁਰੂ ਸਾਹਿਬ ਜੀ ਨੇ ਸਾਨੂੰ ਵੀ ਜਿੱਥੇ ਕੁਝ ਵੀ ਨਹੀਂ ਸਹਾਰਾ ਬਣ ਰਿਹਾ, ਕੋਈ ਖਰਜ ਨਹੀਂ ਬਣ ਰਿਹਾ, ਉੱਥੇ ਤੂੰ ਅਰਦਾਸ ਕਰਨੀ ਹੈ। ਪਰ ਅਰਦਾਸ ਕਰਨ ਦਾ ਢੰਗ ਸਾਡੇ ਕੋਲ ਹੋਣਾ ਬੜਾ ਜ਼ਰੂਰੀ ਹੈ। ਹੁਣ ਮੈਂ ਕਿਸੇ ਕੋਲ ਦਾਤ ਮੰਗਣੀ ਹੈ, ਕਿਸੇ ਕੋਲ ਪਦਾਰਥ ਮੰਗਣਾ ਹੈ, ਉੱਥੇ ਬੋਲਣ ਦਾ ਤੇ ਮੇਰੇ ਖੜੋਣ ਦਾ ਇਹ ਢੰਗ ਹੋਣਾ ਬੜਾ ਜ਼ਰੂਰੀ ਹੈ ਜੀ। ਜੇ ਅਸੀਂ ਟੇਢੇ ਮੇਢੇ ਹੋ ਕੇ ਜਾਂ ਖੜੋਣ ਦਾ ਢੰਗ ਰੋਕੇਗਾ ਜੀ, ਤੈਨੂੰ ਤੇ ਇੱਕ ਬੋਲਣ ਦਾ ਵੱਲ ਨਹੀਂ ਆ ਰਿਹਾ, ਇੱਕ ਤੂੰ ਖੜੋਤਾ ਕਿਵੇਂ ਹੈ। ਸਾਡੀ ਬੋਡੀ ਲੈਂਗੁਏਜ ਵੀ ਸਾਨੂੰ ਦੱਸਦੀ ਹੈ ਨਾ ਵੀ ਇਹ ਕਿੰਨਾ ਕੁ ਸਿਆਣਾ ਹੈ, ਕਿੰਨਾ ਕੁ ਨਹੀਂ ਹੈ। ਕਿਹੋ ਜਿਹਾ ਸਾਡੀ ਬੋਡੀ ਲੈਂਗੁਏਜ ਵੀ ਦੱਸੇਗੀ, ਇਸ ਚੀਜ਼ ਨੂੰ ਬਿਆਨ ਕਰੇਗੀ। ਸਾਡੀ ਸਰੀਰ ਦੀ ਹਰਕਤਾਂ ਜਿਹੜੀ ਹੈ ਉਹ ਵੀ ਕੁਝ ਬਿਆਨ ਕਰਦੀ ਹੈ ਗੁਣਾਂ ਨੂੰ। ਹੁਣ ਜੀ ਸਾਡਾ ਜਿੰਦੇ ਕੋਲ ਮੰਗਣਾ ਹੈ ਅਸੀਂ, ਜਿੰਦੇ ਕੋਲ ਬਿਰਥਾ ਬਿਆਨ ਕਰਨੀ ਹੈ, ਦੁਨਿਆਵੀ ਤੌਰ ਤੇ ਲਾ ਲਓ, ਉੱਥੇ ਸ਼ਬਦਾਂ ਦਾ ਵੀ ਚੰਗਾ ਹੋਣਾ ਜ਼ਰੂਰੀ, ਨਿਮਰਤਾ ਦੇ ਭਾਵ, ਉੱਥੇ ਖੜੋਣ ਦਾ ਢੰਗ ਵੀ ਹੋਣਾ ਬੜਾ ਜ਼ਰੂਰੀ ਹੈ। ਇਸ ਲਈ ਆਪਾਂ ਅਰਦਾਸ ਚ ਕਹਿੰਦੇ ਆ ਨਾ ਵੀ ਦੋਵੇਂ ਹੱਥ ਜੁੜੇ ਹੋਣੇ ਚਾਹੀਦੇ ਸਾਡੇ ਜੀ, ਪੈਰ ਸਾਡੇ ਜਿਹੜੇ ਨੇ ਅੱਡੀਆਂ ਜੁੜੀਆਂ ਹੋਣੇ ਚਾਹੀਦੇ, ਪੰਜੇ ਖੁੱਲੇ ਹੋਣੇ ਚਾਹੀਦੇ ਆ। ਇਹ ਇੱਕ ਨਿਮਰਤਾ ਦਾ ਭਾਵ ਹੈ ਜੀ। ਮੈਂ ਇੱਕ ਹੋਰ ਬੇਨਤੀ ਕਰਾਂ ਆਪ ਜੀ ਨੂੰ, ਜਦੋਂ ਵੀ ਅਰਦਾਸ ਕਰਨੀ, ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਆਪਾਂ, ਤੁਸੀਂ ਨਿਤਨੇਮ ਕਰਨ ਤੋਂ ਬਾਅਦ, ਸਹਿਜ ਪਾਠ ਕਰਨ ਤੋਂ ਬਾਅਦ, ਕੋਈ ਵੀ ਤੁਸੀਂ ਨੇਮ ਕਰਦੇ ਹੋ ਨਾ, ਜਦੋਂ ਵੀ ਅਰਦਾਸ ਕਰਨੀ ਹੈ ਨਾ, ਇੱਕ ਵੱਡੀ ਅਰਦਾਸ ਕਰਨੀ ਹੈ। ਅਸੀਂ ਛੋਟੀ ਨੂੰ ਬਹੁਤਾ ਵੀ ਸਮਾਂ ਜਾਂ ਬਾਜੀ ਨਹੀਂ, ਕੋਸ਼ਿਸ਼ ਕਰੋ ਵੀ ਵੱਡੀ ਅਰਦਾਸ ਤੇ ਹਜੂਰੀਆ ਜ਼ਰੂਰ ਹੋਵੇ ਜੀ ਗਲੇ 'ਚ, ਇਹ ਜ਼ਰੂਰ ਹੋਵੇ, ਨੰਗੇ ਪੈਰੀ ਜ਼ਰੂਰ ਹੋਈਏ, ਕਿਉਂਕਿ ਸਾਡੀ ਅਰਦਾਸ ਦੇ ਵਿੱਚ ਆਰੰਭਤਾ ਤੋਂ ਤਾਂ ਸਾਡਾ ਇਤਿਹਾਸ ਹੈ ਜੀ, ਬਾਅਦ ਚ ਸਾਡੀ ਅਰਦਾਸ ਸ਼ੁਰੂ ਹੁੰਦੀ ਹੈ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਇਹ ਹੁਣ ਸਾਡੀ ਇੱਥੋਂ ਅਰਦਾਸ ਸ਼ੁਰੂ ਹੁੰਦੀ ਹੈ ਜੀ। ਪਹਿਲਾਂ ਤਾਂ ਆਪਾਂ ਬਿਆਨ ਕੀਤਾ ਗੁਰੂ ਸਾਹਿਬ ਦੇ ਚਰਨਾਂ 'ਚ, ਸਾਹਿਬ ਜੀ ਤੇਰੀ ਕੌਮ 'ਚ ਆਹ ਕੁਝ ਹੋਏ ਨੇ, ਜਿਨ੍ਹਾਂ ਨੇ ਬੰਦ ਬੰਦ ਵੀ ਕਟਾਏ ਨੇ। ਫਿਰ ਸਾਡੀ ਅਰਦਾਸ ਸ਼ੁਰੂ ਹੁੰਦੀ ਹੈ ਜੀ ਪੰਜਾਂ ਤਖਤਾਂ ਤੋਂ ਬਾਅਦ ਵੀ ਸਾਨੂੰ ਆਹ ਦਾਨ ਦੇ ਦਿਓ, ਆਹ ਗੁਰਦੁਆਰਿਆਂ ਦੇ ਸਾਂਭ ਸੰਭਾਲ ਦਾ ਦਾਨ, ਸਾਨੂੰ ਸਿੱਖੀ ਦਾ ਦਾਨ, ਸਾਨੂੰ ਭਰੋਸੇ ਦਾ ਦਾਨ। ਇਹ ਫਿਰ ਸਾਡੀ ਅਰਦਾਸ ਹੈ ਜੀ, ਇਹ ਤਾਂ ਅਸੀਂ ਛੱਡ ਦਿੰਦੇ ਹਾਂ।
ਅਸੀਂ ਕਈ ਵਾਰੀ ਇੱਕ ਪੈਰਾ ਵੀ ਪੜ੍ਹਦੇ ਹਾਂ ਜਾਂ ਕਈ ਵਾਰੀ ਇੱਕ ਪੈਰਾ ਵੀ ਨਹੀਂ ਪੜ੍ਹਦੇ, ਫਿਰ ਅਸੀਂ ਉਹ ਛੱਡ ਦਿੰਦੇ ਹਾਂ। ਹੁਣ ਸਾਡੀ ਅਰਦਾਸ ਤਾਂ ਉੱਥੋਂ ਸ਼ੁਰੂ ਹੋ ਗਈ ਜੀ। ਇਸ ਲਈ ਕੋਸ਼ਿਸ਼ ਕਰਨੀ, ਕੋਈ ਵੀ ਨੇਮ ਕਰਦੇ ਆ ਨਾ ਅਸੀਂ ਗੁਰਬਾਣੀ ਦਾ, ਤੇ ਵੱਡੀ ਅਰਦਾਸ ਜ਼ਰੂਰ ਕਰੀਏ, ਨਿਮਰਤਾ ਦਾ ਭਾਵ। ਤੇ ਸਭ ਤੋਂ ਵੱਡੀ ਗੱਲ, ਭਰੋਸੇ ਦੇ ਪੱਖ ਨੂੰ ਰੱਖ ਕੇ ਜੇ ਅਰਦਾਸ ਕਰ ਰਹੇ, ਭਰੋਸਾ ਦ੍ਰਿੜ ਹੋਣਾ ਚਾਹੀਦਾ, ਅੰਦਰ ਪੱਕਾ ਹੋਣਾ ਚਾਹੀਦਾ। ਤੇ ਜਾਣਦਾ ਉਹ ਸਭ ਕੁਝ ਹੈ ਜੀ। ਹੁਣ ਅਗਲੀ ਪੰਕਤੀ ਸਾਹਿਬ ਜੀ ਨੇ ਪਤਾ ਕੀ ਆਖਿਆ? ਵੱਡੀ ਵਡਿਆਈ ਜਾਣੈ ਅਲਾਓ। ਸਾਡੇ ਬੋਲਾਂ ਦੇ ਅਲਾਪ ਨੂੰ, ਸਾਡੇ ਬੋਲਾਂ ਨੂੰ ਜਾਣਦਾ ਨਾ। ਵੱਡੀ ਵਡਿਆਈ ਬੂਝੈ ਸਭ ਭਾਉ। ਸਾਡੇ ਅੰਦਰ ਦੀ ਜਿਹੜੀ ਬਿਰਥ ਹੈ ਨਾ, ਸਾਡੇ ਅੰਦਰ ਦੇ ਜਿਹੜੇ ਵਲਵਲੇ ਹੈ, ਉਹ ਵੀ ਜਾਣਦਾ ਜੀ ਉਹ ਪਰਮਾਤਮਾ। ਅਸੀਂ ਮੁਖ ਰਾਹੀਂ ਸ਼ਬਦਾਂ ਰਾਹੀਂ ਨਾ ਬਿਆਨ ਕਰੀਏ, ਪਰ ਸਾਡੇ ਅੰਦਰ ਕੀ ਹੈ, ਕੀ ਚੱਲ ਰਿਹਾ, ਉਹ ਸਭ ਕੁਝ ਜਾਣਦਾ ਜੀ। ਇਹ ਉਹਦੀ ਸਿਫਤ ਹੈ ਸਭ ਤੋਂ ਵੱਡੀ, ਇਹ ਉਹਦੀ ਵਡਿਆਈ ਹੈ ਪਰਮਾਤਮਾ ਦੀ, ਉਹਦੇ ਤੋਂ ਕੁਝ ਨਹੀਂ ਛੁਪਿਆ। ਇਸ ਲਈ ਆਪਾਂ ਬੇਨਤੀ ਕਰਦੇ ਨਾ, ਮਨ ਦੇ ਵਿੱਚ ਬਿਰਥਾ ਹੋਵੇ, ਮਨ 'ਚ ਦੁੱਖ ਹੋਵੇ, ਉਹ ਗੁਰੂ ਅੱਗੇ ਬਿਆਨ ਕਰੀਏ, ਅਸੀਂ ਗੁਰੂ ਅੱਗੇ ਅਰਦਾਸ ਕਰੀਏ। ਜੀ ਕੀ ਏਕੈ ਹੀ ਪੈ ਮਾਨੀ, ਅਵਰ ਜਤਨ ਕਰ ਰਹਿਬੋ ਤੇਰੇ ਤਿੰਨ ਤਿਲ ਕੀਮਤ ਨਹੀਂ ਜਾਣੀ। ਹੁਣ ਕਿੱਡੇ ਪਿਆਰੇ ਅਰਥ ਨੇ ਵੀ ਤੁਹਾਡੇ ਅੰਦਰ ਦੀ ਜਿਹੜੀ ਵੇਦਨਾ ਹੈ ਨਾ, ਉਹ ਇੱਕੋ ਅਕਾਲ ਪੁਰਖ ਦੇ ਅੱਗੇ ਹੀ ਪ੍ਰਵਾਨ ਹੋਵੇਗੀ, ਕਿਉਂਕਿ ਉਹ ਜਾਣਦਾ ਜੀ ਸਾਡੇ ਅੰਦਰ ਦੀ ਵੇਦਨਾ ਨੂੰ, ਸਾਡੇ ਅੰਦਰ ਦੇ ਦੁੱਖ ਨੂੰ, ਸਾਡੇ ਅੰਦਰ ਦੇ ਦਰਦ ਨੂੰ, ਉਹ ਸਭ ਜਾਣਦਾ ਜੀ। ਹੁਣ ਸਾਹਿਬ ਜੀ ਕਹਿੰਦੇ ਮੈਂ ਯਤਨ ਬਹੁਤ ਕੀਤੇ ਹੋਰਾਂ ਨੂੰ ਦੱਸਣ ਦੇ, ਪਰ ਉਹਨਾਂ ਨੇ ਕੀਮਤ ਹੀ ਨਹੀਂ ਜਾਣੀ ਮੇਰੇ ਦਰਦ ਦੀ, ਮੇਰੇ ਦੁੱਖ ਦੀ, ਮੇਰੇ ਅੰਦਰ ਦੇ ਵੇਦਨਾ ਦੀ, ਜਾਂ ਵਲਵਲਾ ਜਿਹੜਾ ਬਣਿਆ ਹੋਇਆ ਉਹਦੀ ਕੀਮਤ ਜਾਣੀ ਨਹੀਂ ਕਿਸੇ ਨੇ, ਤਿਲ ਮਾਤਰ ਵੀ ਨਹੀਂ ਜਾਣੀ। ਪਰ ਗੁਰੂ ਜਾਣਦਾ ਜੀ ਸਾਡਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਜਾਣਦਾ ਹੈ, ਉਸ ਵਲਵਲੇ ਨੂੰ, ਦੁੱਖਾਂ ਨੂੰ ਪਹਿਚਾਣਦਾ ਹੈ ਤੇ ਫਿਰ ਪ੍ਰਵਾਨ ਵੀ ਕਰਦਾ ਹੈ, ਉਹ ਦੂਰ ਵੀ ਕਰਦਾ ਹੈ ਉਹ। ਇਸ ਲਈ ਸਾਹਿਬ ਜੀ ਕਹਿੰਦੇ ਵੀ ਜਦੋਂ ਵੀ ਅਸੀਂ ਅਰਦਾਸ ਕਰਨੀ, ਮੈਂ ਆਪ ਜੀ ਨੂੰ ਬੇਨਤੀ ਕਰ ਚੁੱਕੀ ਹਾਂ, ਇਸ ਲਈ ਕੋਸ਼ਿਸ਼ ਕਰੀਏ ਅਸੀਂ ਇਹ ਪੱਖ ਨੂੰ ਵਰਤਾਉਣ ਦੀ। ਬਾਕੀ ਉਹ ਸਭ ਕੁਝ ਜਾਣਦਾ ਹੈ, ਜਾਣਦਾ, ਪਰ ਇਹਨਾਂ ਭਾਵ ਇਹ ਨਹੀਂ ਵੀ ਅਸੀਂ ਅਰਦਾਸ ਵੀ ਨਹੀਂ ਕਰਨੀ ਵੀ ਉਹ ਸਭ ਕੁਝ ਜਾਣਦਾ, ਪਰ ਵੇਦਨਾ ਜ਼ਰੂਰ ਬਿਆਨ ਕਰਨੀ ਅਸੀਂ ਗੁਰੂ ਅੱਗੇ, ਜ਼ਰੂਰ ਆਖਣਾ ਸੀ ਗੁਰੂ ਨੂੰ। ਇਸ ਲਈ ਸਾਹਿਬ ਜੀ ਕਹਿੰਦੇ ਉਹਦੀ ਸਿਫਤ ਹੈ ਬੜੀ ਵੱਡੀ, ਉਹ ਅੰਦਰ ਦੇ ਦਰਦ ਨੂੰ ਵੀ ਪਛਾਣਦਾ ਹੈ। ਵੱਡੀ ਵਡਿਆਈ ਬੂਝੈ ਸਭ ਭਾਉ, ਵੱਡੀ ਵਡਿਆਈ ਜਾ ਪੁੱਛ ਨਾ ਦਾਤ। ਉਹ ਰੱਬ ਜਿਹੜਾ ਹੈ ਨਾ, ਕਿਸੇ ਨੂੰ ਦਾਤ ਦੇਣ ਲੱਗਿਆ ਪੁੱਛਦਾ ਨਹੀਂ ਹੈ।
ਇਹ ਉਹਦੀ ਸਿਫਤ ਹੈ ਜੀ। ਆਪਾਂ ਅੱਗੇ ਵੀ ਬੇਨਤੀ ਕੀਤੀ ਵੀ ਉਹ ਕਰਦਾ ਤਾਂ ਆਪਣੀ ਮਰਜ਼ੀ ਹੈ ਜੀ, ਕਿਸੇ ਕੋਲ ਪੁੱਛ ਕੇ ਥੋੜਾ ਚਲਾ ਰਿਹਾ ਦੁਨੀਆ ਨੂੰ, ਇਹ ਜਗਤ ਨੂੰ, ਸੰਸਾਰ ਨੂੰ, ਕੁਦਰਤ ਨੂੰ ਇਹ ਕਿਸੇ ਨੂੰ ਪੁੱਛ ਕੇ ਥੋੜਾ ਚਲਾ ਰਿਹਾ, ਆਪਣੀ ਮਰਜ਼ੀ ਦਾ ਮਾਲਕ ਹੈ ਜੀ ਉਹ ਤਾਂ। ਤੇ ਸਾਹਿਬ ਜੀ ਕਹਿੰਦੇ ਇਹ ਬੜੀ ਵੱਡੀ ਸਿਫਤ ਹੈ ਪਰਮਾਤਮਾ ਦੇ ਅੰਦਰ ਵੀ ਉਹ ਕਿਸੇ ਨੂੰ ਦਾਤ ਦੇਣ ਲੱਗਿਆ ਪੁੱਛਦਾ ਨਹੀਂ ਹੈ ਵੀ ਇਹਨੂੰ ਦਾਤ ਦਵਾਂ ਕਿ ਨਾ ਦਵਾਂ, ਇਹਦੇ ਕੋਲ ਦਾਤ ਖੋਹ ਲਵਾਂ ਕਿ ਨਾ ਖੋਵਾਂ। ਇਹ ਕਿਸੇ ਦੀ ਰਾਏ ਨਹੀਂ ਲੈਂਦਾ ਪਰਮਾਤਮਾ। ਜਿਹਨੂੰ ਦਾਤਾਂ ਦੇਣੀਆਂ ਉਹਨੇ ਬੇਅੰਤ ਦੇ ਦੇਣੀਆਂ ਨੇ। ਕਿਸੇ ਨੂੰ ਫਰਕ ਪੈਂਦਾ ਜਾਂ ਨਹੀਂ ਪੈਂਦਾ, ਕੋਈ ਕੀ ਭਾਵਨਾ ਰੱਖਦਾ ਕੀ ਨਹੀਂ ਰੱਖਦਾ, ਰੱਬ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈ। ਕਿਸੇ ਮਨੁੱਖ ਨੂੰ ਹੋ ਜਾਂਦਾ ਵੀ ਫਲਾਣੇ ਕੋਲ ਆਹ ਦਾਤ ਆ ਗਈ, ਸਾਡੇ ਕੋਲ ਆਈ ਨਹੀਂ। ਰੱਬ ਇਸ ਚੀਜ਼ਾਂ ਨੂੰ ਥੋੜਾ ਗੌਰਦਾ ਹੈ, ਇਸ ਚੀਜ਼ਾਂ ਨੂੰ ਥੋੜਾ ਦੇਖਦਾ ਹੈ। ਉਹ ਆਪਣੀ ਮਰਜ਼ੀ ਦਾ ਮਾਲਕ ਹੈ ਜੀ, ਆਪਣੀ ਮਰਜ਼ੀ ਨਾਲ ਉਹ ਦਾਤਾਂ ਬਖਸ਼ਦਾ ਹੈ, ਆਪਣੀ ਮਰਜ਼ੀ ਨਾਲ ਦਿੰਦਾ ਉਹ ਦਾਤਾ। ਸਾਹਿਬ ਜੀ ਕਹਿੰਦੇ ਇਹ ਬੜੀ ਵੱਡੀ ਵਡਿਆਈ ਹੈ ਉਸ ਪਰਮਾਤਮਾ ਦੀ ਵੀ ਉਹ ਦਾਤਾਂ ਦਿੰਦਾ ਪਰ ਕਿਸੇ ਦੇ ਕੋਲੋਂ ਰਾਏ ਨਹੀਂ ਲੈਂਦਾ ਉਹ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਉਹ ਸਾਰਿਆਂ ਨੂੰ ਬੇਅੰਤ ਦਾਤਾਂ ਬਖਸ਼ਦਾ ਏ, ਪਰ ਉਸ ਵਰਗਾ ਹੋਰ ਕੋਈ ਨਹੀਂ। ਉਹਦੇ ਵਰਗਾ ਉਹ ਆਪ ਖੁਦ ਹੀ ਹੈ ਜੀ, ਰੱਬ ਵਰਗਾ ਕੋਈ ਨਹੀਂ ਹੈ, ਉਹਦੀ ਰੀਸ ਕੋਈ ਨਹੀਂ ਕਰ ਸਕਦਾ। ਸਾਹਿਬ ਜੀ ਕਹਿੰਦੇ ਬੜੀ ਵੱਡੀ ਸਿਫਤ ਹੈ ਉਹਦੀ, ਵੱਡੀ ਵਡਿਆਈ, ਇਹ ਬੜੀ ਵੱਡੀ ਵਡਿਆਈ ਹੁੰਦੀ ਜਾਂ ਆਪੇ ਆਪ, ਉਹ ਆਪ ਹੀ ਹੈ ਜੀ, ਉਹ ਆਪਣੇ ਵਰਗਾ ਆਪ ਹੀ ਹੈ, ਉਹਦੇ ਵਰਗਾ ਕੋਈ ਨਹੀਂ ਹੈ, ਉਹਦੇ ਨਾਲ ਕੋਈ ਤੁਲਨਾ ਨਹੀਂ ਕਰ ਸਕਦੇ ਕਿਸੇ ਦੀ ਵੀ, ਕਿ ਸੰਸਾਰ 'ਚ ਕਿਸੇ ਦੀ ਵੀ ਤੁਲਨਾ ਨਹੀਂ ਕਰ ਸਕਦੇ ਅਸੀਂ ਵੀ ਉਹਦੇ ਇਹ ਰੱਬ ਵਰਗਾ ਜੀ, ਰੱਬ ਜੋ ਕਰ ਰਿਹਾ ਵੀ ਉਵੇਂ ਕਰ ਰਿਹਾ, ਨਹੀਂ, ਉਹਦੇ ਵਰਗਾ ਤੁਲਨਾ ਨਹੀਂ ਕਰ। ਹਾਂ, ਕੁਝ ਗੁਣ ਸਾਡੇ ਅੰਦਰ ਆ ਸਕਦੇ ਨੇ ਉਹਦੇ, ਅਸੀਂ ਨਾਮ ਜਪਦੇ ਹਾਂ, ਨਾਮ ਨੂੰ ਧਿਆਉਂਦੇ ਹਾਂ, ਕੁਝ ਗੁਣ ਸਾਡੇ ਅੰਦਰ ਵੀ ਆ ਸਕਦੇ ਨੇ, ਪਰ ਸਾਹਿਬ ਕਹਿੰਦੇ ਉਹਦੇ ਗੁਣਾਂ ਦਾ ਅੰਤਰ ਅਸੀਂ ਨਹੀਂ ਪਾ ਸਕਦੇ। ਇਹ ਉਹਦੀ ਵੱਡੀ ਵਡਿਆਈ ਹੈ। ਵੱਡੀ ਵਡਿਆਈ ਜਾਂ ਆਪੇ ਆਪ, ਨਾਨਕ ਕਾਰ ਨਾ ਕਥਨੀ ਜਾਏ। ਰੱਬ ਦੀ ਬਣਾਈ, ਕਾਰ ਦਾ ਮਤਲਬ ਬਣਾਉਣਾ ਜੀ, ਕਾਰਪੈਂਟਰ ਅਸੀਂ ਸ਼ਬਦ ਵਰਤਦੇ ਹਾਂ ਜੀ, ਬਈ ਹੱਥੀਂ ਕੰਮ ਕਰਨ ਵਾਲਾ। ਰੱਬ ਨੇ ਹੱਥੀਂ ਕੰਮ ਕੀਤਾ, ਕੁਦਰਤ ਦਾ ਬਣਾਇਆ, ਭਾਵ ਕਿ ਉਹਦੀ ਕੁਦਰਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਕੁਦਰਤ ਦਾ ਅੰਤ ਨਹੀਂ ਹੁੰਦਾ। ਅੰਤ ਪਾਉਣਾ ਤਾਂ ਬੜੀ ਵੱਡੀ ਗੱਲ ਹੈ ਜੀ, ਉਹਦੀ ਬਣਾਈ ਹੋਈ ਕੁਦਰਤ ਦਾ ਅੰਤ ਨਹੀਂ ਕੋਈ ਪਾ ਸਕਿਆ ਅਜੇ ਤੱਕ। ਸਾਹਿਬ ਜੀ ਕਹਿੰਦੇ ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਕਹਿੰਦੇ ਸਾਰੀ ਰਚਨਾ ਉਸ ਆਪਣੇ ਹੁਕਮ ਦੇ ਵਿੱਚ ਰਚੀ ਹੋਈ ਹੈ। ਇਹ ਜਿੰਨੀ ਵੀ ਰਚਨਾ ਹੈ, ਉਹ ਸਾਰੀ ਪਰਮਾਤਮਾ ਦੇ ਹੁਕਮ ਦੇ ਵਿੱਚ ਰਚੀ ਹੋਈ ਹੈ। ਇਹ ਤਾਂ ਕੁਝ ਬਿਆਨ ਕੀਤੇ ਨੇ ਸਾਹਿਬ ਜੀ ਨੇ ਉਸ ਪਰਮਾਤਮਾ ਦੀ ਸਿਫਤ ਨੂੰ, ਉਹਦੇ ਗੁਣਾਂ ਨੂੰ ਬਿਆਨ ਕੀਤਾ ਹੈ ਵੀ ਆਹ ਉਹਦੇ ਗੁਣ ਨੇ, ਉਹਦਾ ਨਾਮਣਾ ਵੱਡਾ ਏ, ਉਹਦਾ ਨਿਆਉ ਵੱਡਾ ਏ, ਉਹਦਾ ਆਸਣ ਬੜਾ ਵੱਡਾ ਏ, ਇਹ ਉਹਦੀ ਸਿਫਤ ਹੈ ਜੀ। ਇਹ ਸਾਰਿਆਂ ਦੀ ਅਰਦਾਸਾਂ ਜਾਣਦਾ, ਅੰਦਰ ਦੀ ਵੀ ਜਾਣਦਾ ਉਹ, ਇਹ ਉਹਦੀ ਸਿਫਤ ਹੈ। ਤੇ ਕਿਸੇ ਨੂੰ ਦਾਤ ਦੇਣ ਲੱਗਿਆ ਉਹ ਪੁੱਛਦਾ ਨਹੀਂ ਹੈ, ਆਪਣੇ ਵਰਗਾ ਉਹ ਆਪ ਹੈ। ਸਾਹਿਬ ਕਹਿੰਦੇ ਉਹਦੀ ਕੁਦਰਤ ਦਾ ਵੀ ਅੰਤ ਨਹੀਂ ਹੈ। ਇਹ ਸਾਰੇ ਉਹਦੇ ਹੁਕਮ 'ਚ ਰਚੀ ਹੋਈ ਰਚਨਾ ਹੈ ਜੀ, ਸਾਰੇ ਉਹਦੇ ਹੁਕਮ 'ਚ ਰਚੀ ਹੋਈ ਰਚਨਾ ਹੈ। ਇਸ ਲਈ ਸਾਹਿਬ ਜੀ ਨੇ ਉਸ ਪਰਮਾਤਮਾ ਦੇ ਇਸ ਸ਼ਲੋਕ ਰਾਹੀਂ ਉਸ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਕੀਤਾ ਜੀ। ਆਹ ਪਰਮਾਤਮਾ ਦੀ ਸਿਫਤ ਹੈ, ਆਹ ਪਰਮਾਤਮਾ ਦੀ ਵਡਿਆਈ ਹੈ ਜੀ।